ਪੀਏਯੂ ਗਰਾਊਂਡ ਦੇ ਵਿੱਚ ਲੱਗੇ ਸਾਰਸ ਮੇਲੇ ਦੀ ਪਾਰਕਿੰਗ ਦੇ ਵਿੱਚ ਨਾਜਾਇਜ਼ ਵਸੂਲੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਕ ਮੇਲੇ ਦੀ ਪਾਰਕਿੰਗ ਦੇ ਵਿੱਚ ਵਾਹਨ ਚਾਲਕਾਂ ਦੇ ਵੱਲੋਂ ਦੁੱਗਣੀ ਵਸੂਲੀ ਕੀਤੀ ਜਾ ਰਹੀ ਹੈ। ਮੇਲਾ ਪ੍ਰਬੰਧਕਾਂ ਮੁਤਾਬਕ ਮੋਟਰਸਾਈਕਲ ਦੀ ਪਾਰਕਿੰਗ ਫੀਸ ਦਸ ਰੁਪਏ, ਕਾਰ ਦੀ ਪੱਚੀ ਰੁਪਏ, ਪਰ ਬਾਵਜੂਦ ਇਸ ਦੇ ਵਾਹਨ ਚਾਲਕਾਂ ਨੇ ਸ਼ਿਕਾਇਤ ਕੀਤੀ ਹੈ ਕਿ ਪਾਰਕਿੰਗ ਦੇ ਕਰਿੰਦੇ ਕਾਰ ਤੇ ਪੰਜਾਹ ਰੁਪਏ ਵਸੂਲ ਰਹੇ ਹਨ ਅਤੇ ਜਦਕਿ ਮੋਟਰਸਾਈਕਲ ਤੇ ਵੀਹ ਰੁਪਏ ਵਸੂਲ ਰਹੇ ਹਨ। ਇਹੀ ਨਹੀਂ, ਪਰਚੀਆਂ ਦੇ ਉੱਪਰ ਸਾਰਸ ਮੇਲਾ ਅੰਮ੍ਰਿਤਸਰ ਵੀ ਲਿਖਿਆ ਹੋਇਆ ਹੈ, ਜਦਕਿ ਮੇਲਾ ਲੁਧਿਆਣਾ ਦੇ ਵਿੱਚ ਲਗਾਇਆ ਗਿਆ ਹੈ।
ਸਾਰਸ ਮੇਲੇ ਦੇ ਵਿੱਚ ਆਏ ਹਾਂ ਪੀ ਏ ਯੂ ਯੂਨੀਵਰਸਿਟੀ ਲੁਧਿਆਣੇ ਜੀ।
ਭਾਜੀ, ਪਾਰਕਿੰਗ, ਗੱਡੀ ਪਾਰਕਿੰਗ ਕੀਤੀ ਹੈ?
ਹਾਂ, ਬਿਲਕੁਲ ਕੀਤੀ ਹੈ ਜੀ ਪਾਰਕਿੰਗ। ਹਾਂ, ਹੁਣੇ ਵਾਲੀ ਪਾਰਕਿੰਗ ਕਰਕੇ ਆਇਆ, ਇਹ ਮੇਰੀ ਪਾਰਕਿੰਗ ਰਸੀਦ ਹੈ।
ਭਾਜੀ, ਇੱਥੇ ਕੋਈ ਪੈਸਾ ਨਹੀਂ ਲਿਖਿਆ।
ਹਾਂ, ਬਿਲਕੁਲ ਹੀ ਨਹੀਂ ਲਿਖਿਆ।
ਨਾਲੇ ਸਾਰੇ ਲਿਖਿਆ ਪਰਚੀ ਲਿਖਿਆ।
ਹਾਂਜੀ ਹਾਂਜੀ, ਇਹਦੇ 'ਚ ਲਿਖਿਆ ਜੀ ਪਰਚੀ ਗੁੰਮ ਹੋਣ 'ਤੇ ਹੋਵੇ ਹੋਵੇ ਤਾਂ ਹਾਂ, ਇੱਥੇ ਲਿਖਿਆ ਜੀ ਸਾਰਸ ਮੇਲਾ ਅੰਮ੍ਰਿਤਸਰ ਕਾਰ ਪਾਰਕਿੰਗ।
ਤੇ ਸਰ, ਤੁਸੀਂ ਅੰਮ੍ਰਿਤਸਰ ਆਏ ਹੋ?
ਠੀਕ ਹੈ ਜੀ। ਨਹੀਂ, ਬਿਲਕੁਲ, ਅਸੀਂ ਤਾਂ ਪੀ ਏ ਯੂ ਆਏ ਲੁਧਿਆਣੇ ਜੀ।
ਅੱਛਾ, ਲੁਧਿਆਣੇ ਆਏ ਹੋ। ਤੇ ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਐਡਵਾਈਜ਼ਰੀ 'ਚ ਦਸ ਰੁਪਏ ਪਰਚੀ ਰੱਖੀ ਤਾਂ ਪੰਜਾਹ ਰੁਪਏ ਲੈ ਰਹੇ ਆ।
ਹਾਂਜੀ ਹਾਂਜੀ। ਜੋ ਜੋ ਇਹ ਪੜ੍ਹਨ 'ਤੇ ਅਖਬਾਰ 'ਚ ਜਾਂ ਨਿਊਜ਼ ਪੇਪਰ 'ਚ ਪਹਿਲਾਂ ਜਦੋਂ ਸਾਰਸ ਮੇਲੇ ਦੇ ਸ਼ੁਰੂ ਹੋਇਆ ਸੀ, ਉਹਦੇ 'ਚ ਇਹੀ ਲਿਖਿਆ ਕਿ ਦਸ ਰੁਪਏ ਟੂ ਵੀਲਰ ਦੇ ਅਤੇ ਵੀਹ ਰੁਪਈਏ ਜਿਹੜੀ ਪਾਰਕਿੰਗ ਆ ਤੁਹਾਡੀ ਜਿਹੜੀ ਆ ਉਹ ਹੋਏਗੀ ਕਾਰ ਪਾਰਕਿੰਗ ਦੀ।
ਜੀ ਜੀ ਤੇ ਸਰ, ਵਾਧੇ ਪੈਸੇ ਨਹੀਂ ਵਸੂਲੇ ਜਾ ਰਹੇ ਆਮ ਜਨਤਾ, ਲੋਕੀ ਮੇਲਾ ਦੇਖਣ ਆਏ ਨੇ।
ਬਿਲਕੁਲ ਬਿਲਕੁਲ, ਇਹੀ ਹੈ ਇਹੀ ਹੈ ਕਿ ਇਸੇ ਕਰਕੇ ਲੋਕੀ ਉਹਨਾਂ ਤਾਂ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਆਪਦਾ ਰੈਂਟ ਨਹੀਂ ਹੈਗਾ ਜਾਂ ਜਿਹੜੀ ਅਸੀਂ ਅੰਦਰ ਪਰਚੀ ਦੇਣੀ ਆ, ਜਿੰਨਾ ਜਿਹੜੀ ਇਹ ਲੁੱਟ ਕਾਰ ਦੇ ਹੋ ਰਹੀ ਹੈ। ਮੇਰੇ ਹਿਸਾਬ ਨਾਲ ਕੋਈ ਇੱਥੇ ਤੁਸੀਂ ਦੇਖ ਲਓ, ਕੋਈ ਬੰਦਾ ਨਹੀਂ ਹੈਗਾ ਜਿਹੜਾ ਪਾਰਕਿੰਗ ਲਵਾ ਰਿਹਾ ਹੋਵੇ ਜਾਂ ਕਿਸੇ ਗੱਡੀਆਂ ਸੈੱਟ ਉੱਥੇ ਪਰਚੀ ਕੱਟਦੇ ਆ ਅਤੇ ਉਹ ਬਦਤਮੀਜ਼ੀ ਨਾਲ ਬੋਲਦੇ ਆ ਅਤੇ ਅਗਲੇ ਨੂੰ ਤੋਰਦੇ, ਛੇਤੀ ਚਲੋ ਜੀ, ਛੇਤੀ ਚਲੋ, ਪੈਸੇ ਦਿਓ ਜੀ।
ਜੀ ਜੀ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਮੇਲਾ ਇਹ?
ਤਾਂ ਇਹੀ ਕਹਿਣਾ ਵੀ ਪ੍ਰਸ਼ਾਸਨ ਨੂੰ ਇਹੀ ਕਹਿਣਾ ਕਿ ਜਿਹੜੀ ਇਹ ਆਮ ਪਬਲਿਕ ਦੀ ਜਿਹੜੀ ਲੁੱਟ ਹੋ ਰਹੀ ਆ, ਇਹ ਜਿਹੜੀ ਹੈ ਬਿਲਕੁਲ ਇਹ ਲੁੱਟ ਬੰਦ ਕੀਤੀ ਜਾਵੇ। ਇਸੇ ਕਰਕੇ ਜਿਹੜਾ ਹੈਗਾ ਦੇਖੋ ਪੀ ਏ ਯੂ ਦਾ ਅਸੀਂ ਵੀ ਇੱਕ ਪ੍ਰੋਟੋਕੋਲ ਮੁਤਾਬਕ ਆਏ ਹਾਂ, ਅਸੀਂ ਚਾਹੇ ਹੋਰ ਗੇਟ ਥਾਣੀ ਆ ਜਾਈਏ, ਜਿੱਥੇ ਮਰਜ਼ੀ ਆ ਜਾਈਏ, ਇਹੋ ਜਿਹੀ ਤਾਂ ਕੋਈ ਨਹੀਂ ਹੈਗੀ, ਪਰ ਪਰ ਇਹ ਆ ਵੀ ਅਸੀਂ ਹਾਂ
ਪਰ ਸਰ, ਇੱਕ ਨਿਯਮ ਹੈ, ਜਿਹੜੀ ਪਰਚੀ ਦੇ ਪੈਸੇ ਲਿਖੇ ਹੁੰਦੇ ਆ ਵੀ ਕਿੰਨੀ ਤੁਸੀਂ ਪਰਚੀ ਕਟਾਈ ਹੈ, ਇਹ ਤੇ ਪੈਸੇ ਨਹੀਂ ਲਿਖੇ ਹੋਏ।
ਹਾਂ ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਹੀ ਨਹੀਂ ਲਿਖੇ ਹੋਏ ਜੀ, ਬਿਲਕੁਲ ਨਹੀਂ ਲਿਖੇ ਹੋਏ। ਜੋ ਉੱਥੇ ਮੰਗਦੇ ਆ ਜੀ ਪੰਜਾਹ ਰੁਪਈਏ, ਉਹ ਪੰਜਾਹ ਰੁਪਏ ਦੇਣੇ ਪੈਂਦੇ ਆ। ਕਰੀਏ ਹੁਣ ਅਸੀਂ ਅਸੀਂ ਆਏ ਹਾਂ, ਅਸੀਂ ਹੁਣ ਮੇਲਾ ਵੇਖਣਾ ਆਪਣੇ ਘਰ ਤੋਂ।
ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਹਾਂ, ਇਹੀ ਕਰਦੇ ਆ ਵੀ ਇਹ ਜੋ ਪ੍ਰੋਟੋਕੋਲ, ਜੋ ਐਡਵਾਈਜ਼ਰੀ ਜਾਰੀ ਹੋਈ, ਉਹ ਉਹ ਇੰਪਲੀਮੈਂਟ ਹੋਵੇ। ਠੀਕ ਹੈ ਜੀ।
ਮੇਰਾ ਨਾਮ ਹੈਗਾ ਰਵਿੰਦਰ ਸਿੰਘ ਜੀ।
ਭਾਜੀ, ਕਿੱਥੇ ਤੁਸੀਂ ਆਏ ਹੋ? ਬਾਹਰ ਗੱਡੀ ਪਾਰਕਿੰਗ ਕੀਤੀ ਹੈ?
ਅਸੀਂ ਮੋਗੇ ਤੋਂ ਆਏ ਜੀ।
ਮੋਗੇ ਤੋਂ ਆਏ, ਕੋਈ ਮੇਲਾ ਦੇਖਣ ਆਏ ਹੋ?
ਹਾਂਜੀ, ਮੇਲਾ ਦੇਖਣ ਆਏ ਜੀ।
ਕਿੱਥੇ ਆਏ ਹੋ?
ਆਪਾਂ ਲੁਧਿਆਣੇ ਆਏ ਜੀ, ਪੀ ਏ ਯੂ 'ਚ
ਠੀਕ ਹੈ ਜੀ। ਭਾਜੀ, ਤੁਸੀਂ ਗੱਡੀ ਪਾਰਕ ਕੀਤੀ, ਕਿੰਨੇ ਪੈਸੇ ਲਏ ਤੁਹਾਡੇ?
ਜੀ। ਪੰਜਾਹ ਰੁਪਏ ਦੀ ਪਾਰਕਿੰਗ ਸੀ।
ਭਾਜੀ, ਇੱਥੇ ਵੀ ਪੈਸਾ ਪੂਸਾ ਲਿਖਿਆ ਤੁਸੀਂ ਅਕਸਰ ਹੀ ਪਾਰਕਿੰਗ ਦੀ ਗੱਡੀ ਕਰਦੇ, ਉੱਥੇ ਪੈਸੇ ਲਿਖੇ ਹੁੰਦੇ ਨੇ।
ਕੋਈ ਪੈਸਾ ਨਹੀਂ ਲਿਖਿਆ ਜੀ। ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਲਿਖਿਆ।
ਇਹ ਇਹਨਾਂ ਦੀ ਪਰਚੀ ਦੇ ਪੈਸੇ ਨਹੀਂ ਲਿਖੇ?
ਪੁੱਛਿਆ ਵੀ ਸੀਗਾ, ਉਹਨਾਂ ਨੇ ਕਿਹਾ ਕੋਈ ਪੈਸੇ ਨਹੀਂ, ਨਹੀਂ ਲਿਖਿਆ ਜੀ।
ਕੋਈ ਰੇਟ ਲਿਸਟ ਲਾਈ?
ਕੋਈ ਰੇਟ ਲਿਸਟ ਨਹੀਂ ਸੀ ਲੱਗੀ। ਪਰਚੀ ਦੇ ਉੱਪਰ ਲਿਖਿਆ ਸੀਗਾ ਜੀ ਅੰਮ੍ਰਿਤਸਰ।
ਤੇ ਸਰ, ਕੀ ਪ੍ਰਸ਼ਾਸਨ ਦੀ ਕੀ ਮੰਗ ਕਰਦੇ ਹੋ ਦੇਖੋ
ਆਪਾਂ ਇਹ ਕਰਦੇ ਜੀ, ਅਗਰ ਠੇਕਾ ਦਿੱਤਾ ਹੈਗਾ, ਸਰਕਾਰੀ ਠੇਕਾ ਹੈਗਾ, ਤਾਂ ਉਹਨੂੰ ਸਰਕਾਰੀ ਰੇਟ ਦੇ ਹਿਸਾਬ ਨਾਲ ਚਾਰਜ ਕੀਤਾ ਜਾਣਾ ਚਾਹੀਦਾ ਅਤੇ ਰੇਟ ਲਿਸਟ ਲਿਖ ਕੇ ਲਗਾਈ ਜਾਣੀ ਚਾਹੀਦੀ, ਤਾਂ ਕਿ ਸਾਰਿਆਂ ਤੋਂ ਪ੍ਰੋਪਰ ਵੇ ਨਾਲ ਉਹ ਕੰਮ ਕੀਤਾ ਜਾਵੇ।
ਜੀ ਜੀ ਲੋਕ ਹੋ ਰਹੀ ਹੈ।
ਬਿਲਕੁਲ ਬਿਲਕੁਲ ਜੀ, ਸਰਕਾਰ ਦੇ ਤੌਰ 'ਤੇ ਲੁੱਟ, ਸਾਰਿਆਂ ਨੂੰ ਪਤਾ ਹੋਣ ਦੇ ਬਾਵਜੂਦ ਲੁੱਟ ਹੋ ਰਹੀ।
ਕਿੰਨੇ ਰੁਪਏ ਪਰਚੀ ਲੈ ਰਹੇ ਤੁਹਾਡੇ ਤੋਂ?
ਪੰਜਾਹ ਰੁਪਏ ਲੈ ਰਹੀ ਹੈ, ਸ਼ਰੇਆਮ ਠੱਗੀ ਮਾਰ ਰਹੇ ਨੇ। ਇਹ ਪੰਜਾਹ ਰੁਪਏ ਦਾ ਕੋਈ ਰੇਟ ਹੀ ਨਹੀਂ ਹੈ, ਦਸ ਰੁਪਏ ਦਾ ਉਹ ਲੈ ਰਹੇ ਨੇ।
ਜੀ।
ਚਲੋ ਉਹਦਾ ਸਰ ਜਾਇਜ਼ ਆ ਜਿਹੜਾ ਦਸ ਰੁਪਏ ਲੈਂਦੇ ਨੇ ਯੂਨੀਵਰਸਿਟੀ ਵਾਲੇ ਤਾਂ, ਪਰ ਆ ਕੋਈ ਕੋਈ ਪੈਸਾ ਨਹੀਂ ਲਿਖਿਆ ਪਰਚੀ ਤੇ, ਸ- ਸਰੇਆਮ ਠੱਗੀ ਹੈ।
ਦੇਖੋ, ਪਰਚੀ ਦੇ ਪੈਸੇ ਲਿਖੇ ਆ ਜੀ?
ਆਹ ਹੁਣ ਇਹਨਾਂ ਨੇ ਪੰਜਾਹ ਰੁਪਏ ਕਰਤਾ।
ਕੀ ਮੰਗ ਕੀ ਕਰਦੇ?
ਹੈ ਜੀ?
ਪਾਰਕਿੰਗ ਰੇਟ ਲਿਸਟ ਲੱਗੀ?
ਨਾ, ਕੋਈ ਲਿਸਟ ਨਹੀਂ ਲੱਗੀ ਹੈ, ਕੋਈ ਕੁਛ ਨਹੀਂ ਹੈ। ਧੱਕੇ ਨਾਲ ਕਰ ਧੱਕੇ ਨਾਲ ਲਗਾ ਰਹੇ ਆ, ਧੱਕਾ ਕਰ ਰਹੇ ਨੇ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕਰਦੇ ਵੀ ਇਹ ਫ੍ਰੀ ਚਾਹੀਦੀ ਹੈ। ਇਹ ਇਹ ਕਾਹਦੇ ਇਹ ਕਾਹਦਾ ਇਹ ਪੰਜਾਹ ਰੁਪਏ ਕਾਹਦੇ ਦੇ ਆ?
ਕੋਈ ਇਹ ਮੇਲਾ ਦੇਖਣ ਆਉਣਾ ਹੈ, ਕੋਈ ਇਹ ਟੈਕਸ ਥੋੜ੍ਹਾ ਇਹ ਕੋਈ।
ਸਾਰਸ ਮੇਲੇ 'ਤੇ ਆਇਆ ਜੀ ਅੱਜ।
ਜੀ, ਤੇ ਗੱਡੀ ਪਾਰਕ ਕੀਤੀ ਇਹਨਾਂ ਨੇ ਕਿੰਨੇ ਪੈਸੇ?
ਹਾਂਜੀ, ਇਹਨਾਂ ਨੇ ਮੇਰੇ ਤੋਂ ਪੰਜਾਹ ਰੁਪਏ ਲਿਆ ਜੀ ਗੱਡੀ ਪਾਰਕਿੰਗ ਦੇ, ਮਗਰ ਪਰਚੀ ਦੇ ਉੱਤੇ ਕੋਈ ਪੈਸਾ ਨਹੀਂ ਲਿਖਿਆ ਹੋਇਆ।
ਪਰਚੀ ਦੇ ਉੱਪਰ ਕਿੱਥੇ ਦਾ ਕੋਈ ਅੰਮ੍ਰਿਤਸਰ ਦਾ ਐਡਰੈਸ ਲਿਖਿਆ ਆ ਰਿਹਾ ਜੀ ਉੱਪਰ?
ਨਹੀਂ, ਮੇਰੇ ਵਾਲੀ ਤੇ ਪਰਚੀ 'ਤੇ ਤਾਂ ਨਹੀਂ ਲਿਖਿਆ ਹੋਇਆ ਜੀ।
ਜੀ,
ਮੇਰੇ ਵਾਲੀ ਪਰਚੀ ਤਾਂ ਪਲੇਨ ਹੈ ਜੀ।
ਔਰ ਪੈਸੇ ਕੋਈ ਨਹੀਂ ਲਿਖੇ ਹੋਏ?
ਪੈਸੇ ਨਹੀਂ ਲਿਖੇ ਹੋਏ ਜੀ।
ਤੇ ਇਹਨਾਂ ਕੋਈ ਰੇਟ ਲਿਸਟ ਵੀ ਲਾਈ ਆ ਬਾਹਰ ਗੱਡੀ ਦੇ ਕਿੰਨੇ ਪੈਸੇ ਆ?
ਨਹੀਂ ਜੀ, ਨਹੀਂ ਜੀ, ਨਹੀਂ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਯਾਰ ਸਰ, ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਹਾਂ ਜੀ ਕਿ ਇਹਦੇ ਉੱਤੇ ਪੈਸੇ ਮੈਂਸ਼ਨ ਹੋਣੇ ਚਾਹੀਦੇ ਹਨ ਤਾਂ ਕਿ ਲੋਕਾਂ ਤੋਂ ਬੇਤੁਕੇ ਪੈਸੇ ਨਾ ਲਿੱਤੇ ਜਾਣ।
ਇਸ ਮਾਮਲੇ ਨੂੰ ਲੈ ਕੇ ਮੇਲਾ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਈਆਂ ਹਨ। ਉਹ ਠੇਕੇਦਾਰ ਨੂੰ ਬੁਲਾ ਕੇ ਉਸ ਕੋਲੋਂ ਪੁੱਛਗਿੱਛ ਕਰਨਗੇ ਅਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਵਿਨੈ ਜੀ।
ਠੇਕਾ ਲਿਆ ਹੋਇਆ, ਕਿਹੜੀ ਜਗ੍ਹਾ ਲਿਆ ਕੇ, ਕਾਹਦਾ ਠੇਕਾ ਲਿਆ ਹੋਇਆ, ਕਿੱਥੇ ਲਿਆ?
ਪਾਰਕਿੰਗ ਦਾ ਜੀ।
ਕਿੱਥੇ?
ਇਹ ਆਪਣਾ ਯੂਨੀਵਰਸਿਟੀ।
ਸਾਰਸ ਮੇਲੇ 'ਤੇ ਲਿਆ।
ਹਾਂਜੀ ਹਾਂਜੀ।
ਤੇ ਸਰ ਕਿੰਨੇ ਦਾ ਠੇਕਾ ਤੁਸੀਂ ਲਿਆ ਆ?
ਸਰ ਨੌ ਲੱਖ ਪੱਚੀ ਹਜ਼ਾਰ ਦਾ।
ਤੇ ਸਰ ਕੁੱਲ ਮਿਲਾ ਕੇ ਤੁਸੀਂ ਤੇ ਕਿੰਨੇ ਦੀ ਤੁਹਾਡੀ ਇੱਥੇ ਦੀ ਐਵਰੇਜ ਆ, ਕਿਵੇਂ ਤੁਸੀਂ ਪਰਚੀਆਂ ਕੱਟ ਰਹੇ ਹੋ, ਕੀ ਗੱਲ ਹੈ?
ਸਰ ਸਾਡਾ ਬਹੁਤ ਨੁਕਸਾਨ ਹੋ ਰਿਹਾ ਜੀ, ਠੇਕਾ ਬਹੁਤ ਅਸੀਂ ਮਹਿੰਗਾ ਲੈ ਲਿਆ ਜੀ।
ਇਸ ਤੋਂ ਪਹਿਲਾਂ ਕਦੇ ਲੁਧਿਆਣੇ ਠੇਕਾ ਲਿਆ ਤੁਸੀਂ?
ਲੁਧਿਆਣੇ ਲਿੱਤਾ ਸਰ।
ਕਿੱਥੋਂ ਆਏ ਤੁਸੀਂ?
ਅਸੀਂ ਫਿਰੋਜ਼ਪੁਰ ਦੇ ਰਹਿਣ ਵਾਲੇ ਜੀ।
ਪਹਿਲੀ ਵਾਰ ਠੇਕਾ ਲਾਇਆ?
ਹਾਂਜੀ, ਪਹਿਲਾਂ ਲਾਏ ਜੀ, ਅੱਗੇ ਇਹੀ ਲ-
ਪਰਚੀ ਦਾ ਕੀ ਰੇਟ ਹੈ ਮੋਟਰਸਾਈਕਲ ਦਾ ਤੇ ਕਾਰ ਦਾ ਕੀ ਰੇਟ ਹੈ?
ਸਰ ਰੇਟ ਤਾਂ ਚਲੋ ਤੁਹਾਨੂੰ ਪਤਾ ਹੀ ਹੈ ਸਰ, ਬਾਕੀ ਜਿੱਥੇ ਵੀ ਅਸੀਂ ਠੇਕਾ ਲਿ- ਲਿੱਤਾ ਹੈ, ਅੰਮ੍ਰਿਤਸਰ ਵੀ ਲਿੱਤਾ ਸੀਗਾ ਜੀ, ਅੰਮ੍ਰਿਤਸਰ ਜੀ ਵੀਹ ਤੇ ਪੰਜਾਹ ਸੀਗਾ ਰੇਟ ਸਾਡੇ।
ਪਰ ਸਰ ਇੱਕ ਬੇਨਤੀ ਹੈ ਕਿ ਇੱਕ ਪ੍ਰੋਬਲਮ ਪਬਲਿਕ ਨੇ ਆ ਰਹੀ ਹੈ, ਠੇਕਾ ਤੁਸੀਂ ਲੁਧਿਆਣੇ ਲਿਆ ਸੀ, ਪਰਚੀ ਦੇ ਉੱਪਰ ਅੰਮ੍ਰਿ- ਅੰਮ੍ਰਿਤਸਰ ਲਿਖਿਆ ਜੀ।
ਪਰਚੀ ਸਰ ਪਰਚੀ ਸਰ ਸਾਡੇ ਕੋਲ ਜਿਵੇਂ ਅਸੀਂ ਠੇਕੇ ਲੈਂਦੇ ਪਾਰਕਿੰਗ ਤੇ ਸਾਡੇ ਕੋਲ ਪਈਆਂ ਹੁੰਦੀਆਂ ਸਰ, ਉਹ ਛਪਵਾ ਲਾਂਗੇ ਛਪਵਾ ਲਾਂਗੇ ਜੀ।
ਪਰ ਸਰ ਉਹ ਕਿਤੇ ਨਾ ਕਿਤੇ ਗਲਤ ਆ ਨਾ, ਕਿਤੇ ਨਾ ਕਿਤੇ ਤਾਂ ਗਲਤ ਆ ਨਾ ਪਰਚੀ। ਪਰਚੀ ਤੇ ਰੇਟ ਨਹੀਂ ਲਿਖਿਆ ਗਿਆ ਕਿਸੇ ਤਰ੍ਹਾਂ ਦਾ ਨਾ
ਸਰ ਰੇਟ ਰੇਟ ਸਰ ਪਤਾ ਕੀ ਚੱਕਰ ਹੈ ਜੀ, ਰੇਟ ਸਾਡੇ ਜਿਵੇਂ ਕਿ ਪਰਚੀਆਂ ਸੀ ਨਾ, ਉਹ ਪਹਿਲਾਂ ਹੀ ਛਪੀਆਂ ਹੋਈਆਂ ਸਰ।
ਕਿੱਥੇ ਲਾ ਕੇ ਪਹਿਲਾਂ ਪਿਛਲਾ ਮੇਲਾ ਕਿੱਥੇ ਲਾਇਆ?
ਪਹਿਲਾਂ ਹੀ ਅੰਮ੍ਰਿਤਸਰ ਲਾਇਆ ਸੀਗਾ ਤੇ ਉੱਥੇ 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 ਸਰ ਸਾਰਸ ਮੇਲਾ ਲਾਇਆ ਸੀਗਾ, ਉੱਥੇ ਪੰਜਾਹ ਰੁਪਏ ਤੇ ਵੀਹ ਰੁਪਏ ਰੇਟ ਸੀਗਾ ਜੀ।
ਤੇ ਤੁਹਾਨੂੰ ਨਵੀਂ ਪਰਚੀ ਤਾਂ ਪਈ ਫਿਰ ਜੀ। ਜੀ, ਤੇ ਫਿਰ ਸਰ ਪਰਚੀ ਤੁਸੀਂ ਨਵੀਂ ਨਹੀਂ ਪਵਾਈ?
ਜੀ ਸਰ ਛਪਵਾ ਲਾਂਗੇ ਜੀ।
ਦੇਖੋ, ਇਹ ਬਿਲਕੁਲ ਕਲੀਅਰ ਹੈਗਾ, ਜਿਹੜਾ ਪਾਰਕਿੰਗ ਦਾ ਠੇਕਾ ਹੈਗਾ ਉਹਦੀ ਜਿਹੜੀ ਸ਼ਰਤ ਹੈਗੀ ਆ ਦਸ ਰੁਪਏ ਸਕੂਟਰ ਦੇ, ਪੱਚੀ ਰੁਪਈਏ ਜਿਹੜੇ ਨੇ ਕਾਰ ਦੇ, ਉਹ ਨਿਸ਼ਚਿਤ ਕੀਤੇ ਗਏ ਨੇ। ਸਾਡੇ ਕੋਲ ਇੱਕ ਦੋ ਬੰਦਿਆਂ ਦੀਆਂ ਕੰਪਲੇਂਟਸ ਆਈਆਂ ਸੀਗੀਆਂ, ਅਸੀਂ ਉਹਨੂੰ ਬੁਲਾਇਆ ਹੈਗਾ, ਬੁਲਾ ਕੇ ਅੱਜ ਉਹਨੂੰ ਕਿਹਾ ਵੀ ਜੇ ਸਾਨੂੰ ਵਾਰਨਿੰਗ ਆਈ ਅਸੀਂ ਠੇਕਾ ਕੈਂਸਲ ਕਰ ਦੇਣਾ। ਉਹਨੂੰ ਤਾਈਦ ਕੀਤੀ ਵੀ ਕਿਸੇ ਤੋਂ ਵੀ ਜਿਹੜੇ ਹੈਗੇ ਨੇ ਪੱਚੀ ਰੁਪਏ ਤੋਂ ਵੱਧ ਪੈਸੇ ਨਹੀਂ ਵਸੂਲਣੇ।
ਸਰ ਹੁਣ ਵੀ ਉਹ ਪੰਜਾਹ ਰੁਪਏ ਲੈ ਰਹੇ, ਸਾਡੇ ਕੋਲ ਪ੍ਰੂਫ ਆ ਕਿ ਲੋਕਾਂ ਦੀ, ਆਮ ਲੋਕਾਂ ਦੀ ਬਾਈਟ ਕੀਤੀ ਆ, ਪਰਚੀ ਤੇ ਕੋਈ ਪੈਸਾ ਨਹੀਂ ਲਿਖਿਆ ਸਰ, ਲੋਕ ਪਰੇਸ਼ਾਨ ਨੇ, ਨਾ ਰੇਟ ਲਿਸਟ ਲਾਈ ਸਰ।
ਚਲੋ, ਮੈਂ ਉਹਨਾਂ ਨੂੰ ਬੁਲਾ ਕੇ ਜੋ ਵੀ ਹੈ, ਜੋ ਵੀ ਕਾਰਵਾਈ ਕਰਨੀ ਬਣਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਆ। ਮੈਂ ਆਪ ਵੀ ਜਿਹੜੇ ਤੁਹਾਡੇ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।